ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬੀ ਗਾਇਕ ਕਰਨ ਔਜਲਾ ਨੇ ਦਰਅਸਲ ਵੱਡੇ ਖੁਲਾਸੇ ਕੀਤੇ ਨੇ ਕਿ ਕਿਉਂ ਉਹ ਕੈਨੇਡਾ ਤੋਂ ਦੁਬਈ ਸ਼ਿਫਟ ਹੋ ਗਏ ਨੇ। ਤਾਂ ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਪ੍ਰੇਮੀ, ਉਹਨਾਂ ਦੇ ਫੈਨਸ ਇਸ ਗੱਲ ਨੂੰ ਜਾਣਨ ਦੀ ਬੜੀ ਉਤਸੁਕਤਾ ਰੱਖਦੇ ਨੇ ਕਿ ਪੰਜਾਬ ਦੇ ਪੁੱਤ ਕਰਨ ਔਜਲਾ ਆਖਰਕਾਰ ਕਿਉਂ ਕੈਨੇਡਾ ਤੋਂ ਸ਼ਿਫਟ ਹੋ ਕੇ ਦੁਬਈ ਦੇ ਵਿੱਚ ਜਾ ਚੁੱਕੇ ਨੇ। ਤਾਂ ਦੱਸ ਦਈਏ ਕਿ ਇੱਕ YouTube channel ਤੇ ਇੰਟਰਵਿਊ ਦੌਰਾਨ ਕਰਨ ਔਜਲਾ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਕੈਨੇਡਾ ਦੇ ਵਿੱਚ ਉਹ ਸੁਰੱਖਿਅਤ ਨਹੀਂ ਨੇ। ਕੈਨੇਡਾ ਦੇ ਵਿੱਚ ਉਹਨਾਂ ਦਾ ਪਰਿਵਾਰ ਸੁਰੱਖਿਅਤ ਨਹੀਂ ਮਹਿਸੂਸ ਕਰਦਾ, ਕਿਉਂਕਿ ਵਸੂਲੀ ਕਰਕੇ ਉਹਨਾਂ ਦੇ ਘਰ ਦੇ ਉੱਤੇ ਬਹੁਤ ਵਾਰ ਫਾਇਰਿੰਗ ਹੋਈ ਹੈ, ਬਹੁਤ ਵਾਰ ਗੋਲੀਬਾਰੀ ਹੋਈ ਹੈ, ਉਹਨਾਂ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ। ਤਾਂ ਸਭ ਨੂੰ ਲੈ ਕੇ ਕਰਨ ਔਜਲਾ ਨੇ ਜਿਹੜੇ ਕੈਨੇਡਾ ਛੱਡ ਕੇ ਹੁਣ ਦੁਬਈ ਸ਼ਿਫਟ ਹੋ ਗਏ ਨੇ। ਤਾਂ ਦੱਸ ਦਈਏ ਕਿ ਪੰਜਾਬੀ ਗਾਇਕ ਨੇ ਗੱਲ YouTube channel ਨੂੰ ਦਿੱਤੇ ਕਿ ਇੰਟਰਵਿਊ ਦੇ ਵਿੱਚ ਦੱਸੀ ਸੀ। ਉਹਨਾਂ ਨੇ ਕਿਹਾ ਕਿ ਜਦੋਂ ਸ਼ਿਫਟ ਹੋਇਆ ਤਾਂ ਕੁਝ ਲੋਕਾਂ ਨੇ ਕਿਹਾ ਕਿ ਉਹ ਅਸਲੀ ਜੱਟ ਭੱਜਦੇ ਨਹੀਂ ਨੇ। ਤਾਂ ਗਾਇਕ ਨੇ ਇਸ ਦੀ ਵਿਰੋਧਤਾ ਕਰਦੇ ਹੋਏ ਕਿਹਾ ਕਿ ਜੱਟ ਅਸਲੀ ਆ, ਮੈਂ ਕਿਹੜਾ ਨਕਲੀ ਆ। ਤਾਂ ਕਰਨ ਔਜਲਾ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਤਾਂ ਹਰ ਆਦਮੀ ਦੀ ਤਰਜੀਹ ਹੁੰਦੀ ਹੈ, ਮੈਂ ਸ਼ੌਕੀਆ ਨਹੀਂ ਆ, ਮੈਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਦੇਖਿਆ, ਕਿੰਨੇ ਲੋਕਾਂ ਨੇ ਇੰਨੀਆਂ ਮੌਤਾਂ ਦੇਖੀਆਂ ਨੇ, ਮੇਰੇ ਚਾਚੇ ਤੋਂ ਲੈ ਕੇ ਮੇਰੇ ਪਿਤਾ ਤੱਕ ਸਾਰਿਆਂ ਨੇ ਹੱਥਾਂ ਦੇ ਵਿੱਚ ਮਰਨਾ ਹੈ। ਹਾਲ ਹੀ 'ਚ ਹੀ ਔਜਲਾ ਆਪਣੇ ਗੀਤ MF ਗੱਭਰੂ ਨੂੰ ਲੈ ਕੇ ਚਰਚਾ ਦੇ ਵਿੱਚ ਆਇਆ ਸੀ। ਉਸ ਨੂੰ ਮਹਿਲਾ ਕਮਿਸ਼ਨ ਨੇ ਤਲਬ ਕੀਤਾ ਸੀ। ਉਸ ਤੋਂ ਬਾਅਦ ਉਸ ਨੂੰ ਪੰਜਾਬ ਮਹਿਲਾ ਕਮਿਸ਼ਨ ਤੋਂ ਮਾਫੀ ਵੀ ਮੰਗਣੀ ਪਈ ਸੀ। ਤਾਂ 2019 ਦੇ ਵਿੱਚ ਕਰਨ ਔਜਲਾ ਨੇ ਬਿਆਨ ਦਿੱਤਾ ਸੀ ਕਿ ਪਹਿਲੀ ਵਾਰ ਸਾਡੇ ਘਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਜ਼ਬਰਦਸਤੀ ਦੀ ਲਗਾਤਾਰ ਦੋ ਵਾਰ ਗੋਲੀਆਂ ਚਲਾਈਆਂ। ਕਿਹਾ ਗਿਆ ਸੀ ਕਿ ਪੈਸੇ ਦਿਓ, ਅਸੀਂ ਤੁਹਾਨੂੰ ਸ਼ੋਅ ਨਹੀਂ ਕਰਨ ਦੇਵਾਂਗੇ, ਅਸੀਂ ਤੁਹਾਨੂੰ ਪੰਜਾਬ ਨਹੀਂ ਆਉਣ ਦੇਵਾਂਗੇ, ਅਸੀਂ ਤੁਹਾਨੂੰ ਭਾਰਤ ਨਹੀਂ ਆਉਣ ਦੇਵਾਂਗੇ। ਮੈਂ ਪੈਸੇ ਨਹੀਂ ਦਿੱਤੇ। ਇਸ ਤੋਂ ਬਾਅਦ ਮੈਨੂੰ ਕੁਝ ਦਿਨ ਤੱਕ ਲੱਗਾ ਕਿ ਸਭ ਕੁਝ ਠੀਕ ਚੱਲ ਰਿਹਾ, ਪਰ ਫਿਰ ਦੁਬਾਰਾ ਗੋਲੀਬਾਰੀ ਹੋਈ। ਹੁਣ ਤੱਕ ਮੇਰੇ ਅਤੇ ਮੇਰੇ ਘਰ ਤੇ 6 ਵਾਰ ਗੋਲੀਬਾਰੀ ਹੋ ਚੁੱਕੀ ਹੈ। ਤੇ ਵੱਡਾ ਕਾਰਨ ਹੈ ਕਿ ਕਰਨ ਔਜਲਾ ਨੇ ਕਿਉਂ ਕੈਨੇਡਾ ਤੋਂ ਦੁਬਈ ਹੈ ਜਿਹੜਾ ਉਹ ਆਪਣੇ ਪਰਿਵਾਰ ਸਮੇਤ ਸ਼ਿਫਟ ਹੋ ਗਿਆ।